ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਸਾਡੇ ਕੇ ਵੀ ਕੇ ਜਿਹੜਾ ਹੈ, ਉਹਦੇ 'ਚ ਕੇਂਦਰੀ ਕ੍ਰਿਸ਼ੀ ਅਭਿਆਨ ਜਿਹੜਾ ਸ਼ੁਰੂ ਕਰਿਆ ਗਿਆ, ਜਿਹਦੇ 'ਚ ਪੰਦਰਾਂ ਦਿਨ ਇਹ ਸਾਡਾ ਵੱਖੋ ਵੱਖਰੇ ਜ਼ਿਲ੍ਹਿਆਂ ਵਿੱਚ ਚੱਲਣਾ, ਜਿਹਦੇ ਨਾਲ ਜੋ ਵੀ ਨਵੀਂ ਟੈਕਨੀਕ, ਜਿਸ ਤਰ੍ਹਾਂ ਖੇਤੀ ਦੇ ਵਿੱਚ ਸੁਧਾਰ ਕੀਤਾ ਜਾਂਦਾ, ਜਿਹੜੀਆਂ ਅਸੀਂ ਸਹੂਲਤਾਂ ਦਿੰਦੇ ਹਾਂ, ਉਹਨਾਂ ਦਾ ਸਾਡੀ ਟੀਮ ਤਿੰਨ ਤਿੰਨ ਪਿੰਡ ਰੋਜ਼ ਕਰਿਆ ਕਰੂਗੀ ਅਤੇ ਉਹ ਜਾ ਕੇ ਕਿਸਾਨ ਭਰਾਵਾਂ ਨਾਲ ਆਪਣਾ ਸੰਪਰਕ ਕਰਕੇ ਅਤੇ ਉਹ ਇਸ ਜਾਣਕਾਰੀ ਦੇਣਗੇ, ਜਿਹਤੋਂ ਕਿਸਾਨ ਭਰਾ ਲਾਭ ਉਠਾ ਸਕਦੇ ਆ। ਅਸੀਂ ਖੇਤੀਬਾੜੀ ਰਵਾਇਤੀ ਨਹੀਂ ਰਹੇਗੀ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨਵੀਂ ਟੈਕਨੀਕ ਦੀਆਂ ਆ ਗਈਆਂ, ਉਹ ਲੋਕਾਂ ਵਿੱਚ ਪ੍ਰਚਲਿਤ ਕਰਨ ਲਈ ਇਹ ਤੋਂ ਜਿਹੜਾ ਪ੍ਰੋਗਰਾਮ ਚੱਲੇ ਚਲਾਇਆ ਜਾ ਰਿਹਾ।
ਖੇਤੀ ਨੂੰ ਪ੍ਰਫੁੱਲਤ ਕਰਨ ਲਈ ਹੋਰ ਕੀ ਉਪਰਾਲੇ ਕੀਤੇ ਜਾ ਰਹੇ ਨੇ ਆਉਣ ਵਾਲੇ ਦਿਨਾਂ 'ਚ?
ਵੈਸੇ ਜਿਵੇਂ ਪੰਜਾਬ ਵੱਲੋਂ ਤਾਂ ਅਸੀਂ ਖੇਤੀ, ਜਿਵੇਂ ਨਰਮੇ ਦੀ ਫਸਲ ਹੈ, ਉਹਦੇ 'ਤੇ ਅਸੀਂ ਉਹਦੇ ਬੀਜ 'ਤੇ ਤੇਤੀ ਪਰਸੈਂਟ ਸਬਸਿਡੀ ਦਿੰਦੇ ਹਾਂ। ਪਾਣੀ ਨੂੰ ਬਚਾਉਣ ਦੇ ਲਈ ਪੰਦਰਾਂ ਸੌ ਰੁਪਈਆ ਪਰ ਏਕੜ ਜਿਹੜਾ ਜ਼ਿਮੀਂਦਾਰ ਭਰਾਵਾਂ ਨੂੰ ਝੋਨੇ ਦੀ ਸਿੱਧੀ ਬਿਜਾਈ ਕਰਨ 'ਤੇ, ਜਿਹਦੇ ਲਈ ਚਾਲੀ ਕਰੋੜ ਰੁਪਈਆ ਰੱਖਿਆ ਗਿਆ। ਇਸੇ ਤਰ੍ਹਾਂ ਜਿਪਸਮ, ਹੋਰ ਵੀ ਕੋਈ ਜਿਹੜੀਆਂ ਸਹੂਲਤਾਂ ਲੋੜ ਹੈ, ਜਿਹੜੀ ਪਰਾਲੀ ਦਾ ਉਹਨੂੰ ਬਚਾਉਣ ਦੇ ਲਈ ਵੀ ਉਹ ਨਾ ਬਾਲੀ ਜਾਵੇ, ਉਸ ਪ੍ਰਬੰਧਨ ਲਈ ਕੋਈ ਪੰਜ ਸੌ ਕਰੋੜ ਰੁਪਈਆ ਰੱਖਿਆ ਗਿਆ, ਉਹ ਜ਼ਿਮੀਂਦਾਰ ਭਰਾਵਾਂ ਨੂੰ ਸੰਦਾਂ ਲਈ ਦਿੱਤਾ ਜਾਂਦਾ। ਜਿਹੜੀਆਂ ਪੰਜਾਬ 'ਚ ਨਹਿਰਾਂ ਦਾ ਸਾਰੀਆਂ ਦਾ ਤਕਰੀਬਨ ਨਵੀਨੀਕਰਨ ਪੰਦਰਾਂ ਹਜ਼ਾਰ ਕਿਲੋਮੀਟਰ, ਇਹਦੇ ਵਾਸਤੇ ਸਰਕਾਰ ਨੇ ਇਨੀਸ਼ੀਏਟਿਵ ਲਿਆ ਕਿ ਨਹਿਰੀ ਪਾਣੀ ਸਾਰੇ ਖੇਤਾਂ ਤਾਈਂ ਵਧੀਆ ਢੰਗ ਨਾਲ ਪਹੁੰਚ ਸਕੇ। ਇਸ ਤੋਂ ਇਲਾਵਾ ਬਿਜਲੀ ਵੀ ਦਿੰਦੇ ਹਾਂ ਜਿਹੜੀ ਜ਼ਿਮੀਂਦਾਰ ਭਰਾਵਾਂ ਲਈ ਟਿਊਬਵੈੱਲ, ਇਹਦੇ 'ਚ ਕੋਈ ਕੰਡੀਸ਼ਨ ਸੱਤ ਅੱਠ ਘੰਟਿਆਂ ਦੀ ਵੀ ਨਹੀਂ ਰਹਿ ਗਈ, ਵੱਧ ਤੋਂ ਵੱਧ ਦੇ ਰਹੇ। ਉਹਨਾਂ ਦੀ ਵੇਖੋ ਝੋਨੇ ਦੀ ਜਿੰਨਾ ਇਹਦੇ 'ਤੇ ਖੇਚਲਦਾਰੀ ਹੋ ਰਹੀ ਹੈ, ਜਿੰਨਾ ਖਰਚ ਹੋ ਰਿਹਾ ਹੈ, ਉਸ ਮੁਤਾਬਕ ਤਾਂ ਐਮ ਐਸ ਪੀ ਹੋਰ ਵਧਣੀ ਚਾਹੀਦੀ ਹੈ। ਅਤੇ ਜੋ ਉਹਨਾਂ ਨੇ ਤੇਈ ਸੌ ਉਣਹੱਤਰ ਕੀਤੀ, ਕਿੰਨੇ ਉਣਹੱਤਰ ਕੁ ਰੁਪਈਏ ਵਧਾਈ ਹੈ। ਹਾਂਜੀ,
ਕੀ ਕਹਿਣਾ ਚਾਹੋਗੇ ਜੀ ਇਸ ਬਾਰੇ?
ਉਹ ਕਿਸਾਨਾਂ ਨਾਲ ਇਨਸਾਫ ਤਾਂ ਹੈ ਨਹੀਂ। ਸੈਂਟਰ ਸਰਕਾਰ ਨੂੰ ਇਸ ਵਾਸਤੇ ਚਾਹੀਦਾ ਕਿ ਜਿੰਨਾ ਇਹਦੇ 'ਤੇ ਪੈਦਾ ਕਰਨ 'ਤੇ ਜਿਹੜਾ ਇਹਨੂੰ ਮੰਡੀ ਤੱਕ ਲਿਆਉਣ 'ਤੇ ਜਿੰਨਾ ਖਰਚ ਹੁੰਦਾ, ਉਹ ਬਹੁਤ ਜ਼ਿਮੀਂਦਾਰ ਦਾ, ਅਤੇ ਉਸ ਨੂੰ ਉਹਦੇ ਲਈ ਇਹਦਾ ਰੇਟ ਵੱਧ ਹੋਣਾ ਚਾਹੀਦਾ। ਅਸੀਂ ਤਾਂ ਤਿੰਨ ਹਜ਼ਾਰ ਕਹਿੰਦੇ ਹਾਂ, ਤਿੰਨ ਹਜ਼ਾਰ ਹੋਣਾ ਚਾਹੀਦਾ।
ਹਾਂਜੀ, ਠੀਕ ਹੈ।
ਢੀਂਡਸਾ ਸਾਹਿਬ ਸਨਮਾਨਯੋਗ ਆਗੂ ਸੀ ਪੰਜਾਬ ਦੇ, ਜਿਹੜੇ ਧਰਤੀ ਤੋਂ ਗਰਾਊਂਡ ਨਾਲ ਜੁੜੇ, ਉੱਥੋਂ ਚੱਲੇ, ਲੋਕਾਂ ਦੀਆਂ ਸਰ ਪਿੰਡ ਦੇ ਸਰਪੰਚ ਤੋਂ ਲੈ ਕੇ ਆਜ਼ਾਦ ਐਮ ਐਲ ਏ ਵਰਗੇ, ਫਿਰ ਅਕਾਲੀ ਦਲ ਵਿੱਚ ਆ ਕੇ ਅਕਾਲੀ ਦਲ ਦੇ ਸੀਨੀਅਰ ਲੀਡਰਾਂ ਉਹਨਾਂ ਦੀ ਸ਼ਮੂਲੀਅਤ ਹੋ ਗਈ। ਲੰਮਾ ਸਮਾਂ ਉਹਨਾਂ ਨੇ ਪੰਜਾਬ ਦੀ ਵਜ਼ਾਰਤ ਵਿੱਚ ਵੀ ਗੁਜ਼ਾਰਿਆ ਔਰ ਉਸ ਤੋਂ ਬਾਅਦ ਰਾਜ ਸਭਾ ਵਿੱਚ ਵੀ ਮੇਰਾ ਖਿਆਲ ਤਿੰਨ ਚਾਰ ਟਰਮ ਰਹੇ।
ਹੋਰ ਫਾਰ ਫਾਰਮਰਸ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ? ਦੇਖੋ ਜੀ,
ਮੈਂ ਜ਼ਿਮੀਂਦਾਰ ਭਰਾਵਾਂ ਨੂੰ ਇਹ ਬੇਨਤੀ ਕਰੂੰਗਾ ਕਿ ਖੇਤੀ ਹੁਣ ਰਵਾਇਤੀ ਨਹੀਂ ਰਹਿ ਗਈ। ਖੇਤੀ ਬੜੀ ਸਮਝਦਾਰੀ ਨਾਲ ਜਿਹੜੀ ਜਿਸ ਤਰ੍ਹਾਂ ਸਾਡੀ ਪੰਜਾਬ ਦੀ ਐਗਰੀਕਲਚਰ ਯੂਨੀਵਰਸਿਟੀ ਹੈ, ਸਾਡਾ ਸਾਰਾ ਡਿਪਾਰਟਮੈਂਟ ਐਗਰੀਕਲਚਰ ਦਾ ਜਿਹੜਾ ਪਿੰਡਾਂ ਨਾਲ ਜੁੜੇ ਹੋਏ ਸਾਡੇ ਸੈਂਟਰ ਹੈ, ਏ ਡੀ ਓ ਲਾਏ ਗਏ ਨੇ, ਇੰਸਪੈਕਟਰ ਲਾਏ ਗਏ ਨੇ, ਉਹਨਾਂ ਨਾਲ ਰਾਬਤਾ ਰੱਖਣ, ਨਵੀਆਂ ਟੈਕਨੀਕਾਂ, ਨਵੀਂ ਜਿਹੜੀ ਗੱਲ ਕੋਈ ਕਿਸੇ ਬਾਰੇ ਕੋਈ ਬਿਮਾਰੀ ਵੀ ਆਉਂਦੀ ਕਿਸੇ ਫਸਲ ਨੂੰ, ਉਸ ਤੋਂ ਉਹਨਾਂ ਤੋਂ ਸਮਝ ਕੇ ਜਿਹੜੀ ਲੋੜ ਹੈ ਉਹਨੂੰ ਰੋਕਥਾਮ ਕਰਨ ਲਈ ਅਸੀਂ ਹਰ ਵਕਤ ਹਰੇਕ ਸਹਾਇਤਾ ਲਈ ਕਿਸਾਨ ਭਰਾਵਾਂ ਲਈ ਸਾਡਾ ਖੇਤੀਬਾੜੀ ਮਹਿਕਮਾ ਤਿਆਰ ਹੈ। ਖੇਤੀਬਾੜੀ ਯੂਨੀਵਰਸਿਟੀ ਦਿਨ ਰਾਤ ਕਿਸਾਨਾਂ ਨਾਲ ਸਹਿਯੋਗ ਕਰਨ ਲਈ ਤਿਆਰ।
ਇਹ ਕਿਸਾਨਾਂ ਨੂੰ ਕੈਂਪ ਲਗਾ ਕੇ ਜਿਹੜਾ ਅਵੇਅਰ ਕੀਤਾ ਜਾ ਰਿਹਾ ਜੀ, ਉਹਨਾਂ ਬਾਰੇ ਕੀ?
ਇਹ ਤਕਰੀਬਨ ਹੀ ਸਮੇਂ-ਸਮੇਂ ਸਿਰ ਕਰਦੇ ਰਹਿੰਦੇ ਹਾਂ ਅਤੇ ਇਹ ਜਿਹੜੇ ਨਵੇਂ ਕੈਂਪ ਹੈ ਇਹ ਸਾਰੇ ਪੰਜਾਬ ਵਿੱਚ, ਵੈਸੇ ਸਾਰੇ ਆਲ ਇੰਡੀਆ ਵਿੱਚ ਹੋ ਰਹੇ ਆ, ਪੰਜਾਬ ਵਿੱਚ ਜਾ ਬੇਨਤੀ ਕਰਨੀ ਚਾਹੂੰਗਾ ਕਿ ਯੂਨੀਵਰਸਿਟੀ ਜਿਹੜੀ ਐਗਰੀਕਲਚਰ ਯੂਨੀਵਰਸਿਟੀ ਆ ਤੁਹਾਡੇ ਲਈ ਕਾਫੀ, ਕਿਉਂਕਿ ਨਵੀਂ ਤੋਂ ਨਵੀਂ ਜਿਹੜੀ ਵੈਰਾਈਟੀ ਆਉਂਦੀ ਉਹਦੇ 'ਤੇ ਰਿਸਰਚ ਕਰਕੇ ਆਪਣੇ ਪੰਜਾਬ ਵਿੱਚ ਉਹ ਦਿੰਦੇ ਨੇ ਕਿਸਾਨਾਂ ਨੂੰ। ਅਸੀਂ ਪ੍ਰਮਾਣਿਤ ਜਿਹੜੀਆਂ ਵੈਰਾਈਟੀਆਂ ਲਾਈਏ ਤਾਂ ਕਿ ਸਾਡੇ ਵਿਕਣ ਵਿੱਚ ਕੋਈ ਅੜਿੱਕਾ ਨਾ ਆਵੇ। ਜਿਹੜੀ ਹਾਈਬ੍ਰਿਡ ਦੀ ਗੱਲ ਹੈ, ਹਾਈਬ੍ਰਿਡ 'ਚੋਂ ਵੀ ਜਿਹੜੇ ਨਕਲੀ ਹਾਈਬ੍ਰਿਡ ਵੇਚਣ ਵਾਲੇ ਬਹੁਤ ਫਿਰਦੇ ਆ, ਉਹਨਾਂ ਤੋਂ ਇਸ ਕਰਕੇ ਬਹੁਤ ਬਚ ਕੇ ਲੋੜ ਹੈ, ਕਿਉਂਕਿ ਜੇ ਕੋਈ ਇਹੋ ਜਿਹੀ ਗੱਲ ਹੈ ਕਿਸਾਨ ਭਰਾਵਾਂ ਨੂੰ ਉਹਨਾਂ ਦਾ ਬਿੱਲ ਜ਼ਰੂਰ ਲੈਣਾ ਚਾਹੀਦਾ।
ਹਾਂਜੀ, ਤੇ ਜੋ ਬਾਹਰ ਸੋਇਲ ਵਾਲੀ ਆਈ ਹੈ ਜਿਸ
ਇੱਕ ਸਾਡੀ ਜਿਹੜੀ ਵੈਨ ਹੈ ਉਹ ਜਿਹੜੀ ਸਾਡੇ ਜਾ ਕੇ ਖੇਤਾਂ 'ਚ ਕਿਸਾਨ ਭਰਾਵਾਂ ਤੋਂ ਸਾਰਾ ਜਿਹੜੀ ਸੋਇਲ ਦੀ ਜਿਹੜੀ ਧਰਤੀ ਦੀ ਉਹਦੀ ਟੈਸਟਿੰਗ ਹੋ ਸਕਦੀ ਹੈ ਅਤੇ ਉਹ ਸਾਰੇ ਮੇਰੇ ਖਿਆਲ ਪਿੰਡ ਦੀ ਸੈਟਲਾਈਟ ਨਾਲ ਕਰ ਲੈਣਗੇ, ਤੇ ਉਹ ਜਿਵੇਂ ਜਿਵੇਂ ਜਿੰਨਾ ਜਿੰਨਾ ਜਾਊ ਸਾਡੇ ਕਿਸਾਨ ਭਰਾਵਾਂ ਨੂੰ ਉਹਦਾ ਫਾਇਦਾ ਉਠਾਉਣਾ ਚਾਹੀਦਾ।
ਇੱਕ
ਵੇਖੋ, ਜਿੱਥੇ ਵੀ ਪਤਾ ਲੱਗਦਾ, ਜਿੱਥੇ ਸਾਡੇ ਆਪਦੀਆਂ ਟੀਮਾਂ ਵੀ ਬਹੁਤ ਤੁਰੀਆਂ ਫਿਰਦੀਆਂ ਨੇ। ਇਸ ਤੋਂ ਇਲਾਵਾ ਜੇ ਕੋਈ ਕਿਸਾਨ ਭਰਾ ਉਸ ਦੀ ਸ਼ਿਕਾਇਤ ਕਰਦਾ ਤਾਂ ਜ਼ਰੂਰ ਉੱਥੋਂ ਤੱਕ ਪਹੁੰਚ ਹੁੰਦੀ ਹੈ ਵੀ ਕਿਤੇ ਇਹੋ ਜਿਹੀ ਹਰਕਤ ਨਾ ਹੋਵੇ, ਕਿਤੇ ਨਕਲੀ ਬੀਜ ਨਾ ਵਿਕ ਸਕੇ।
ਸਰਕਾਰ ਵੱਲੋਂ ਵੀ ਚੇਤਾਵਨੀ ਜਾਰੀ ਕਰੂੰਗੇ ਇਹ ਜਾਨੂੰ ਜੀ?
ਹੈ ਜੀ,
ਸਰਕਾਰ ਵੱਲੋਂ ਵੀ ਕੋਈ ਚੇਤਾਵਨੀ ਜਾਰੀ?
ਸਰਕਾਰ ਵੱਲੋਂ ਚੇਤਾਵਨੀ ਹੈ, ਕਾਨੂੰਨ ਹੈ, ਜੋ ਜੋ ਬਣਦੀ ਸਜ਼ਾ ਨਾਲ ਦੀ ਨਾਲ ਸਾਡੇ ਜਿਹੜੇ ਚੀਫ ਹੁੰਦੇ ਨੇ, ਦੂਸਰੇ ਏ ਡੀ ਓ ਜਾਂਦੇ ਆ, ਛਾਪਾਮਾਰੀ ਹੁੰਦੀ ਹੈ, ਪਰਚੇ ਦਰਜ ਹੁੰਦੇ।